ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਹੋਈ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰ ਰਹੇ ਹੋ। ਜਿੱਥੇ ਆਪਾਂ ਗੁਰਬਾਣੀ ਨੂੰ ਪੜ੍ਹਨਾ ਹੈ, ਉੱਥੇ ਨਾਲ ਹੀ ਗੁਰਬਾਣੀ ਦੇ ਅਰਥ ਵਿਚਾਰ ਸਮਝਣੇ ਹਨ, ਤੇ ਜਿੱਥੇ ਅਰਥ ਵਿਚਾਰ ਸਮਝਣੇ ਉੱਥੇ ਗੁਰਬਾਣੀ ਦਾ ਸ਼ੁੱਧ ਉਚਾਰਨ ਹੋਣਾ ਵੀ ਬੜਾ ਜ਼ਰੂਰੀ ਹੈ। ਜੇ ਗੁਰਬਾਣੀ ਦੇ ਸ਼ੁੱਧ ਉਚਾਰਨ ਹੋਣਗੇ ਤਾਂ ਹੀ ਉਹਨਾਂ ਦੇ ਸਹੀ ਅਰਥ ਵਿਚਾਰ ਹੋ ਸਕਦੇ ਹਨ, ਨਹੀਂ ਤਾਂ ਕਈ ਵਾਰ ਬਾਣੀ ਦਾ ਉਚਾਰਨ ਜੇ ਅਸ਼ੁੱਧ ਹੋਵੇ ਤਾਂ ਉਹਦਾ ਅਰਥ ਵੀ ਸਹੀ ਨਹੀਂ ਹੁੰਦਾ। ਸੋ ਇਹ ਪਵਿੱਤਰ ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ, ਇਸ ਬਾਣੀ ਦਾ ਪਹਿਲਾਂ ਆਪਾਂ ਇਹ ਕਾਰਨ ਕਿ ਮਹਾਰਾਜ ਜੀ ਨੇ ਇਹ ਬਾਣੀ ਕਿਉਂ ਰਚੀ, ਜੋ ਸਾਡੇ ਵਿਦਵਾਨਾਂ ਨੇ ਇਤਿਹਾਸ ਦੇ ਵਿੱਚ ਜ਼ਿਕਰ ਕੀਤਾ ਕਿ ਜਦੋਂ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੋ ਸਰੂਪ ਹੈ, ਉਸ ਬੀੜ ਨੂੰ ਲਿਖਣ ਦਾ ਨਿਰਣਾ ਮਹਾਰਾਜ ਜੀ ਨੇ ਕੀਤਾ, ਤਾਂ ਸਤਿਗੁਰਾਂ ਨੇ ਰਾਮਸਰ ਸਰੋਵਰ ਹੈ ਜੋ, ਉਹ ਸਥਾਨ ਮਹਾਰਾਜ ਜੀ ਨੇ ਚੁਣਿਆ ਅਤੇ ਭਾਈ ਗੁਰਦਾਸ ਸਾਹਿਬ ਜੀ ਬੀੜ ਨੂੰ ਲਿਖਣ ਦਾ ਕਾਰਜ ਜਿਹੜਾ ਹੈ ਕਰ ਰਹੇ ਸਨ। ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਵਿੱਚ ਲਿਖਿਆ ਕਿ ਇੱਕ ਦਿਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨਿਤ ਕਰਮ ਅਨੁਸਾਰ ਇਸ਼ਨਾਨ ਕਰਕੇ ਰਾਮਸਰ ਤੋਂ, ਜਿੱਥੇ ਮਹਾਰਾਜ ਜੀ ਆਪਣਾ ਆਰਾਮ ਕਰਦੇ, ਉੱਥੋਂ ਬਾਹਰ ਆਏ ਤਾਂ ਭਾਈ ਗੁਰਦਾਸ ਜੀ ਨੂੰ ਕਹਿਣ ਲੱਗੇ ਕਿ ਭਾਈ ਸਾਹਿਬ, ਘੋਰ ਕਲਯੁਗ ਆ ਰਿਹਾ ਹੈ, ਭਾਈ ਗੁਰਦਾਸ ਜੀ ਨੇ ਕਿਹਾ, ਮਹਾਰਾਜ ਕਿਰਪਾ ਕਰਕੇ ਕੋਈ ਉਪਾਅ ਵੀ ਦੱਸ ਜਾਓ ਤਾਂ ਕਿ ਜੀਵ ਕਲਯੁਗ ਵਿੱਚ ਫਸ ਕੇ ਭਟਕਦੇ ਨਾ ਫਿਰਨ। ਇਤਨਾ ਸੁਣ ਕੇ ਗੁਰੂ ਪਾਤਸ਼ਾਹ ਨੇ ਗੌੜੀ ਰਾਗ 'ਚ ਸੁਖਮਨੀ ਸਾਹਿਬ ਉਚਾਰਨੀ ਆਰੰਭ ਕੀਤੀ। ਇਸ ਤਰ੍ਹਾਂ ਜਾਣੋ ਹਿਰਦੇ ਤੋਂ ਮਾਨਕ ਮਾਲਾ ਲੈ ਕੇ ਸਾਡੇ ਜੀਵਾਂ ਲਈ ਪਰੋ ਧਰ ਰਹੇ ਹੋਣ। ਮਾਨਕ ਮਾਨ ਮਨੋ ਉਰ ਧਾਰੀ। ਭਾਈ ਸਾਹਿਬ ਪਾਵਨ ਸਮ ਕਲਮ ਨਾਲ ਲਿਖਦੇ ਜਾ ਰਹੇ ਸਨ। ਜਿਵੇਂ ਪਵਨ ਚੱਲਦੀ ਉਵੇਂ ਕਲਮ ਚੱਲ ਰਹੀ ਸੀ। ਦੱਸਦੇ ਹਨ ਕਿ ਸਿਹਤਯਾਬ ਮਨੁੱਖ ਆਮ ਤੌਰ ਤੇ ਰੋਜ਼ 24,000 ਸਵਾਸ ਲੈਂਦਾ ਅਤੇ ਜੇ ਗਹੁ ਨਾਲ ਸੁਖਮਨੀ ਸਾਹਿਬ ਨੂੰ ਪੜ੍ਹਨ ਵਾਲਾ ਇਹ ਜਾਣਦਾ ਕਿ ਸੁਖਮਨੀ ਸਾਹਿਬ ਦੇ ਵੀ 24,000 ਹੀ ਅੱਖਰ ਹਨ। ਇੱਕ ਵਾਰੀ ਜਿਸ ਮਨ ਚਿੱਤ ਇਹ ਬਾਣੀ ਅੰਮ੍ਰਿਤ ਵੇਲੇ ਪੜ੍ਹ ਲਈ, ਉਸ ਦਾ ਹਰ ਸਵਾਸ ਸਫਲ ਹੋ ਗਿਆ, ਕਿਉਂਕਿ ਇਹ ਬਾਣੀ ਉਸ ਦੇ ਹਿਰਦੇ ਤੋਂ ਨਿਕਲੀ ਹੈ, ਜੋ ਆਪ ਪ੍ਰਤੱਖ ਹਰ ਹਨ। 24,000 ਅੱਛਰ ਇਹ ਧਰੇ, ਜਾ ਕੀ ਉਪਮਾ ਸ੍ਰੀ ਮੁਖ ਕਰੇ। ਸੂਰਜ ਪ੍ਰਕਾਸ਼ ਦੇ ਕਰਤਾ ਨੇ ਹੋਰ ਵਿਆਖਿਆ ਕਰਕੇ ਲਿਖਿਆ ਕਿ ਪੰਚਮ ਪਿਤਾ ਰਾਮਸਰ ਸਰੋਵਰ ਦੇ ਪੂਰਬ ਉੱਤਰ ਦੀ ਵਿਚਕਾਰਲੀ ਕੋਣ ਜਿੱਥੇ ਬੇਰੀ ਸੀ, ਇਸ਼ਨਾਨ ਕਰਕੇ ਹੇਠਾਂ ਆ ਕੇ ਬੈਠੇ ਤੇ ਭਾਈ ਗੁਰਦਾਸ ਜੀ ਨੂੰ ਕਿਹਾ, ਸਮਾਂ ਘੋਰ ਕਲਯੁਗ ਕੋ ਆਇਓ, ਕਟਕ ਬਿਕਾਰਨ ਕੋ ਜੁਗ ਛਾਇਓ। ਤਿਨ ਕੋ ਪਾਏ ਪਾਪ ਨਰ ਕਰਈ, ਅੰਤ ਕਾਲ ਵਿੱਚ ਨਰਕ ਸੋ ਪਰਈ। ਭਾਈ ਜੀ ਨੇ ਬੇਨਤੀ ਕੀਤੀ ਕਿ ਮਿਹਰ ਕਰਕੇ ਉਪਰਾਲਾ ਵੀ ਦੱਸ ਦਿਓ। ਵਿਚਾਰਾਂ ਕਰਦੇ ਪਏ ਸਨ ਕਿ ਪਹੁ ਫੁੱਟ ਪਈ ਤੇ ਚਿੜੀ ਚਹਿਕੀ ਤੇ ਆਪ ਜੀ ਨੇ ਉਸੇ ਹੀ ਬੇਰੀ ਹੇਠਾਂ ਰਾਮਸਰ ਕਿਨਾਰੇ ਸੁਖਮਨੀ ਉਚਾਰਨੀ ਆਰੰਭ ਕਰ ਦਿੱਤੀ। ਇਤਨੇ ਮਹਿ ਪ੍ਰਭਾਤ ਹੋਏ ਆਈ, ਭਇਓ ਪ੍ਰਗਾਸ ਚਿਰੀ ਚੁਹਕਾਈ। ਦੋਹਰਾ। ਰਾਮ ਤਾਲੀ ਇਸਨਾਨ ਦ੍ਰਿਸ਼ ਬੈਠੇ ਗੁਰ ਕਿਰਪਾਲ। ਰਚਨ ਲੱਗੇ ਤਬ ਸੁਖਮਣੀ ਦੇ ਸੁਖ ਕਰਤ ਨਿਹਾਲ। ਚੌਪਈ। ਪ੍ਰਥਮ ਸ਼ਲੋਕ ਗੁਰੂ ਪਗ ਬੰਦੇ, ਕੀਨ ਮੰਗਲਾ ਚਰਨ ਮਿਲੰਦੇ। ਪ੍ਰਭ ਸਿਮਰਨ ਕੀ ਮਹਿਮਾ ਫੇਰ, ਅਸ਼ਟਪਦੀ ਮਹਿ ਰਚੀ ਬਡੇਰ। ਨਾਮ ਮਹਾਤਮ ਮਹਿਦ ਮਹਾਨਾ, ਬਹੁ ਬਿਧ ਸੋ ਸਤਿਗੁਰੂ ਬਖਾਨਾ। ਬ੍ਰਹਮ ਗਿਆਨੀ ਔਰ ਭਗਤ ਵੈਰਾਗੀ, ਸਾਧ ਸੰਗਤ ਕੀ ਸਾਧ ਸੰਗਤ ਜਿਨ ਕੀ ਲਿਵ ਲਾਗੀ, ਕਹਿਓ ਮਹਾਤਮ ਅਤਿ ਤਿਨ ਕੇਰਾ। ਸੰਤਨ ਰਿਪ ਕੋ ਕਸ਼ਟ ਬਡੇਰਾ। ਨਿਰਗੁਣ ਆਪ ਸਰਗੁਣ ਭੀ ਓਹੀ, ਕਲਾ ਧਾਰ ਜਿਨ ਸਗਲੀ ਮੋਹੀ। ਸੋ ਸਮੁੱਚੀ ਬਾਣੀ ਮਹਾਰਾਜ ਜੀ ਨੇ ਇੱਕੋ ਥਾਂ ਇੱਕੋ ਸਮੇਂ ਇੱਕ ਟੱਕ ਉਚਾਰਨ ਕੀਤੀ। ਇਸ ਤਰ੍ਹਾਂ ਇਹ ਬਾਣੀ ਜਿਹੜੀ ਆ ਰਾਮਸਰ ਸਰੋਵਰ ਵਾਲੇ ਸਥਾਨ ਦੇ ਉੱਤੇ ਸਤਿਗੁਰਾਂ ਨੇ ਉਚਾਰਨ ਕੀਤੀ, ਜੋ ਕਲਯੁਗ ਦੇ ਜੀਵਾਂ ਦੇ ਕਲਿਆਣ ਵਾਸਤੇ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਇਹ ਕਾਰਨ ਸੀ ਮਹਾਰਾਜ ਜੀ ਦਾ ਬਾਣੀ ਉਚਾਰਨ ਦਾ। ਸੋ ਸਾਧ ਸੰਗਤ ਜੀ, ਜਿਸ ਤਰ੍ਹਾਂ ਅੱਗੇ ਮਹਾਰਾਜ ਜੀ ਬਖਸ਼ਿਸ਼ ਕਰਨਗੇ, ਉਸੇ ਤਰ੍ਹਾਂ ਆਪਾਂ ਰੋਜ਼ ਥੋੜ੍ਹੀ ਥੋੜ੍ਹੀ ਸੂਖਮ ਰੂਪ ਦੇ ਵਿੱਚ ਬਾਣੀ ਦੀ ਵਿਚਾਰ ਤੇ ਨਾਲ ਬਾਣੀ ਦਾ ਉਚਾਰਨ, ਸ਼ੁੱਧ ਗੁਰਬਾਣੀ ਸੇਧ ਜਿਹੜੀ ਹੈ ਸਤਿਗੁਰਾਂ ਦੀ ਕਿਰਪਾ ਦੇ ਨਾਲ ਪ੍ਰਾਪਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।